ਅੰਮ੍ਰਿਤਸਰ ਦੇ ਗੁਰੂ ਨਾਨਕ ਦੇਵ ਹਸਪਤਾਲ ਵਿਖੇ ਇੱਕ 3 ਸਾਲਾਂ ਬੱਚੀ ਨੂੰ ਦਾਖਲ ਕਰਵਾਇਆ ਗਿਆ। ਦੱਸਿਆ ਜਾ ਰਿਹਾ ਹੈ ਕਿ ਬੱਚੀ ਜ਼ਿਲ੍ਹਾ ਤਰਨਤਾਰਨ ਦੇ ਅਧੀਨ ਆਉਂਦੇ ਪਿੰਡ ਫੁੱਲਾਂ ਦੀ ਰਹਿਣ ਵਾਲੀ ਹੈ। ਇਸ ਮੌਕੇ ਪੀੜਤ ਪਰਿਵਾਰ ਨੇ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਅਸੀਂ ਮਾਤਾ ਰਾਣੀ ਨੂੰ ਮੰਨਦੇ ਹਾਂ ਤੇ ਅਸੀਂ ਉਸ ਦਾ ਲੰਗਰ ਲਗਾਇਆ ਸੀ। ਲੰਗਰ ਬਣਾਉਂਦੇ ਸਮੇਂ ਇਹ ਬੱਚੀ, ਜਿਸ ਦੀ ਉਮਰ 3 ਸਾਲ ਦੇ ਕਰੀਬ ਹੈ, ਉਸ ਸਬਜ਼ੀ ਵਾਲੇ ਪਤੀਲੇ ਵਿੱਚ ਡਿੱਗ ਗਈ, ਜਿਸ ਦੇ ਚੱਲਦੇ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਈ। ਅਸੀਂ ਇਸ ਨੂੰ ਸਰਕਾਰੀ ਹਸਪਤਾਲ ਪੱਟੀ ਵਿੱਚ ਦਾਖਲ ਕਰਵਾਇਆ, ਜਿੱਥੇ ਡਾਕਟਰਾਂ ਵੱਲੋਂ ਸਾਨੂੰ ਅੰਮ੍ਰਿਤਸਰ ਰੈਫਰ ਕਰ ਦਿੱਤਾ ਗਿਆ। ਅਸੀਂ ਇਸ ਨੂੰ ਅੰਮ੍ਰਿਤਸਰ ਦੇ ਗੁਰੂ ਨਾਨਕ ਦੇਵ ਹਸਪਤਾਲ ਵਿੱਚ ਦਾਖਲ ਕਰਵਾਇਆ, ਜਿਸ ਦਾ ਇਸ ਦਾ ਇਲਾਜ ਚੱਲ ਰਿਹਾ ਹੈ, ਪਰ ਬੱਚੀ ਦੀ ਹਾਲਤ ਬਹੁਤ ਹੀ ਗੰਭੀਰ ਦੱਸੀ ਜਾ ਰਹੀ ਹੈ। ਤੁਸੀਂ ਖੁਦ ਹੀ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਇਸ ਬੱਚੀ ਨੂੰ ਪੂਰੀ ਤਰ੍ਹਾਂ ਸਬਜ਼ੀ ਦੇ ਵਿੱਚ ਸੜੀ ਹੋਈ ਨੂੰ ਦੇਖਿਆ ਜਾ ਸਕਦਾ ਹੈ।
ਉਹਦੇ ਨਾਲ ਕੀ ਗੱਲ ਹੋਈ ਹੈ?
ਵੀਰੇ, ਕੁੱਲੇ ਦੇ ਰਹਿਣ ਵਾਲੇ ਆ, ਨਾਮ ਮੇਰਾ ਹਰਪ੍ਰੀਤ ਕੌਰ ਹੈ। ਲੰਗਰ ਲਾਇਆ ਮਾਤਾ ਰਾਣੀ ਦਾ। ਅਸੀਂ ਤਾਂ ਮਾਤਾ ਰਾਣੀ ਦੀ ਸੇਵਾ ਕਰਦੇ ਪਏ ਹਾਂ। ਬੱਚਿਆਂ ਨੂੰ ਬਥੇਰਾ ਫੜ ਕੇ ਰੱਖੀਦਾ, ਪਰ ਨਹੀਂ ਬੱਚੇ ਫੜੇ ਰਹਿੰਦੇ। ਤੁਹਾਨੂੰ ਪਤਾ ਬੱਚੇ ਸ਼ੈਤਾਨ ਕਰਦੇ ਆ।
ਹੁਣ ਅੱਜ ਕੀ ਗੱਲ ਹੋਈ ਸੀ?
ਕੀ ਹੋਇਆ ਨਹੀਂ ਹੈ ਵੀਰੇ, ਸਬਜ਼ੀ ਵਿੱਚ ਗਿਰ ਗਈ ਹੈ, ਹੋਰ ਕੋਈ ਬਾਤ ਨਹੀਂ ਹੋਈ।
ਕਿੰਨੇ ਸਾਲ ਦਾ?
ਇਹ 3 ਸਾਲ ਦਾ ਬੱਚਾ ਹੈ।
ਹਾਂਜੀ।
ਹਾਂਜੀ।
ਕੁੜੀ ਹੈਗੀ ਹੈ?
ਹਾਂਜੀ, ਗੁੜੀਆ ਹੈ।
ਤੇ
ਅਸੀਂ ਅੰਮ੍ਰਿਤਸਰ।
ਪਹਿਲਾਂ ਜਿੱਥੇ ਖੜਿਆ ਖੜਿਆ ਸੀ, ਉਹ ਵੀ ਦੱਸੋ।
ਪਹਿਲਾਂ ਅਸੀਂ ਸਰਕਾਰੀ ਹਸਪਤਾਲ ਪੱਟੀ ਖੜਿਆ ਹੋਇਆ ਸੀ, ਉਹਨਾਂ ਨੇ ਸਾਨੂੰ ਅੰਮ੍ਰਿਤਸਰ ਭੇਜ ਦਿੱਤਾ ਹੈ।
ਹਾਂਜੀ, ਹੁਣ ਸਰਕਾਰ ਨੂੰ ਕੀ
ਮਦਦ ਕਰਨਗੇ ਹੀ ਹੁਣ ਜੋ ਇੰਨੇ ਜੋਗੇ ਹੈਗੇ ਆ। ਅਸੀਂ ਤਾਂ ਮਾਤੜ ਹੈਗੇ ਆ, ਡੰਗ ਡੰਗ ਖਾਂਦਾ ਵੀਰੇ। ਬਹੁਤ ਸਾਡੀ ਗਰੀਬੀ ਘਰ ਦੇ ਵਿੱਚ ਆਪਦੇ, ਅਸੀਂ ਉਹੀ ਕਮਾਉਣਾ, ਉਹੀ ਖਾਣਾ ਹੈ।
ਅੱਛਾ, ਲੰਗਰ ਲਾਏ ਤੇ ਲੰਗਰ ਦੇ ਵਿੱਚ ਡਿੱਗ ਪਏ?
ਹਾਂਜੀ, ਲੰਗਰ ਲਾਇਆ ਵੀਰੇ, ਹਾਂਜੀ।
ਔਰ ਮੇਰਾ ਨਾਮ ਜੀ।
ਹਾਂਜੀ, ਕਿੱਥੋਂ ਦੇ ਰਹਿਣ ਵਾਲੇ ਜੀ?
ਕੁੱਲੇ ਤੋਂ ਰਹਿਣ ਵਾਲੇ ਜੀ।
ਨਾਮ ਕੀ ਆਪਣਾ?
ਰਾਜਵੀਰ।
ਹਾਂਜੀ, ਕਿੱਥੋਂ ਦੇ ਰਹਿਣ ਵਾਲੇ?
ਕੁੱਲੇ ਦੇ ਰਹਿਣ ਵਾਲੇ ਆ ਜੀ।
ਹਾਂਜੀ, ਅੱਜ ਕੀ ਗੱਲ ਹੋਈ ਹੈ ਜੀ?
ਕੋਈ ਗੱਲ ਨਹੀਂ ਸਰ, ਲੰਗਰ ਲਾਇਆ ਸੀ ਤੇ ਬੱਚੇ ਖੇਡਦੇ ਪਏ ਸੀ, ਇਹ ਢੱਕਣ ਦੇ ਉੱਤੇ ਬਹਿ ਗਈ ਹੈ। ਇਹਦੇ ਆਵਾਜ਼ਾਂ ਦੂਰੋਂ ਦਿੰਦੇ ਦਿੰਦੇ ਸਰ, ਫੜਦਿਆਂ ਫੜਦਿਆਂ ਗੁੜੀਆ ਵਿੱਚ ਡਿੱਗ ਗਈ।
ਹਾਂਜੀ।
ਹੋਰ ਕੁਛ ਨਹੀਂ ਸਰ ਜੀ। ਅਸੀਂ ਇੱਥੇ ਲੈ ਕੇ ਆਏ ਗੁਰੂ ਨਾਨਕ ਹਸਪਤਾਲ ਸਰ। ਗਰੀਬ ਹੈਗੇ, ਸਾਡੀ ਮਦਦ ਕੀਤੀ ਜਾਵੇ।
ਇਹ ਪੂਰੀ ਗੱਲ ਸੜ ਗਈ ਸੀ ਉਦੋਂ?
ਹਾਂਜੀ ਸਰ ਜੀ, ਅਸੀਂ ਹਸਪਤਾਲ ਲੈ ਨਹੀਂ ਸਰ ਜੀ, ਸਬਜ਼ੀ ਤਾਂ ਸਵੇਰ ਦੀ ਲਾ ਕੇ ਰੱਖੀ ਸੀ, ਵੈਸੇ ਗਰਮੀ ਦਾ ਕਰਕੇ ਗਰਮ ਸੀਗੀ।
ਸਬਜ਼ੀ ਗਰਮ ਸਬਜ਼ੀ?
ਫੜਦਿਆਂ ਫੜਦਿਆਂ ਹੀ, ਮਤਲਬ ਜਦੋਂ ਫੜੀ ਨਾ, ਫੜਦਿਆਂ ਫੜਦਿਆਂ ਜਲ ਗਈ।
ਕਿੰਨੇ ਕੁ ਸਾਲ ਦੀ ਹੈ, ਇਹਦਾ ਨਾਮ ਕੀ ਹੈ?
ਇਹ 3 ਸਾਲ ਦੀ ਹੈ, ਮਨਜੋਤ ਨਾਂ ਹੈ।
ਮਨਜੋਤ ਨਾਮ ਹੈ?
ਹਾਂਜੀ।
ਠੀਕ ਹੈ, ਹੁਣ ਤੁਸੀਂ ਅੰਮ੍ਰਿਤਸਰ ਗੁਰੂ ਨਾਨਕ ਹਸਪਤਾਲ ਲੈ ਕੇ ਆਏ?
ਹਾਂਜੀ।
ਹੁਣ ਡਾਕਟਰ ਨੇ ਕੀ ਕਿਹਾ ਜੀ? ਇਲਾਜ
ਕੋਈ ਗੱਲ ਨਹੀਂ, ਡਾਕਟਰ ਇਲਾਜ ਕਰ ਰਿਹਾ, ਕਹਿੰਦੇ ਕੋਈ ਗੱਲ ਨਹੀਂ, ਠੀਕ ਹੋ ਜਾਏਗੀ।
India Crime News, जुल्म के खिलाफ जंग। आप देख रहे हैं India Crime News.